ਮੇਰਾ ਨਾਮ ਜੀ ਬਰੀਕ ਸਿੰਘ ਤਮ ਵੋਲ ਨੰਬਰ 23 ਬੂਥ ਨੰਬਰ 32 33 ਔਰ 34 ਹੁਣ ਤੱਕ ਕਿੰਨੇ ਪਰਸੈਂਟ ਵੋਟ ਕਰੇ ਦੇਖੋ ਜੀ ਸੇਰ ਦੇ ਟਾਈਮ ਤੇ ਦੇ ਕਾਫੀ ਜਿਹੜੀ ਵੋਟਾਂ ਪੋਲਿੰਗ ਹੋਈ ਆ ਬੜੇ ਸ਼ਾਂਤਪੂਰਕ ਨਾਲ ਬੜੇ ਅچھے ਤਰੀਕੇ ਨਾਲ ਜਿਹੜੀ ਆ ਵੋਟ ਪੋਲਿੰਗ ਹੋਈ ਆ ਬਾਕੀ ਗਰਮੀ ਦੇ ਕਰਕੇ ਕੁਝ ਹੁਣ ਸ਼ਾਮ ਨੂੰ ਹੋਂਤਾ ਨਿਕਲ ਗਏ ਔਰ ਵੋਟਾਂ ਪਾਉਣਗੇ ਕਿੰਨੇ ਵਜੇ ਸ਼ੁਰੂ ਹੋਏਗੇ ਵੋਟਿੰਗ 7 ਵਜੇ ਸ਼ੁਰੂ ਹੋ ਗਈ ਸੀ ਔਰ ਦੁਨੀਆਂ ਦੁਨੀਆਂ ਬਿਲਕੁਲ ਹਮਾ ਹਮਾ ਕੇ ਲੈਣਾ ਬਣਾ ਕੇ ਵੋਟ ਪਾ ਰਿਆ ਸੀ ਲੋਕਾਂ ਦਾ ਕਿੰਨਾ ਇੱਛਾ ਹੈਗਾ ਵਾ ਕਰਦੇ ਨਹੀਂ ਲੋਕਾਂ ਦਾ ਵੇਖੋ ਜੀ ਇੱਛਾ ਹੈ ਆ ਵੀ ਉਹ ਆnde ਵੀ ਜਿਹੜਾ ਚੰਗਾ ਇਨਸਾਨ ਆ ਚੰਗਾ ਕੈਂਡੀਡੇਟ ਆ ਜਿਨੇ ਕੰਮ ਕੀਤੇ ਆ ਉਹਨੂੰ ਵੋਟ ਪਾਉਣੀ ਚਾਹੀਦੀ ਹੈ ਜੀ ਠੀਕ ਹੈ ਜੀ ਇਸ ਵੇਲੇ ਤਾਨੂੰ ਪਤਾ ਲੋਕ ਸਵਾਲ ਹਲਕਾ ਦੇ ਵਿੱਚੋਂ ਅਨੀਲ ਜੋਸ਼ੀ ਜੀ ਜਿਹੜੇ ਪਹਿਲਾਂ ਬੀਜੇਪੀ ਦੇ ਕੈਬਨਰ ਮੰਤਰੀ ਵੀ ਰਹੇ ਆ ਜੀ ਐਮਐਲਏ ਵੀ ਰਹੇ ਆ ਉਹਨਾਂ ਨੇ ਅੱਜ ਕੰਮ ਬੋਲਦੇ ਆ ਜੀ ਮਜੀਠਾ ਰੋਡ ਤੇ ਜਿੰਨੀਆਂ ਵੀ ਤਾਰਾਂ ਕਢਾਈਆਂ ਜੋਸ਼ੀ ਜੀ ਨੇ ਕਢਾਈਆਂ ਬਟਾਲਾ ਰੋਡ ਵਾਲੀ ਛੜਕ ਜਿਹੜੀ ਜੋਸ਼ੀ ਨੇ ਬਣਾਈ ਜੀ ਕਿਸਾਨਾਂ ਦੇ ਟਾਈਮ ਤੇ ਅਸਤੀਫਾ ਦਿੱਤਾ ਉਹਨੇ ਜੀ ਤੇ ਕਾਲੀ ਦਲ ਦੇ ਵਿੱਚ ਆਇਆ ਦੂਜਾ ਜੀ ਜਿਹੜਾ ਨਾਲਾ ਵਾ ਜਿੱਥੇ ਉੱਥੇ 10000 ਰੁਪਿਆ ਰੇਟ ਸੀ ਗਾਜ ਦਾ ਅੱਜ ਉੱਥੇ 1 ਲੱਖ ਰੁਪਿਆ ਗਾਜ ਦਾ ਰੇਟ ਹੈ ਜਿਸ ਕਰਕੇ ਜੋਛੀ ਜੀ ਅਨੀਲ ਜੋਛੀ ਜੀ ਬਹੁਤ ਚੰਗੇ ਕੈਂਡੀਡੇਟ ਆ ਔਰ ਤਾਕੜ ਬੰਦੇ ਨੇ ਔਰ ਕੰਮ ਕੀਤੇ ਨੇ ਕੰਮ ਬੋਲਦੇ ਆ ਮੈਂ ਤੇ ਵੰਨਾ ਪੀ ਵੋਟ ਪਾਓ ਸੋਚ ਸਮਝ ਕੇ ਪਾਓ ਜਿਹੜਾ ਕੈਂਡੀਡੇਟ ਕੰਮ ਕਰਨ ਵਾਲਾ ਆ ਜੀ ਉਹਨੂੰ ਵੋਟ ਪਾਓ ਜੋਛੀ ਜੀ ਬਹੁਤ ਹੀ ਵਧੀਆ ਬੰਦੇ ਧੜਕ ਬੰਦੇ ਨੇ ਇਹ ਧੜਕ ਨੇ ਖੁੱਲ ਕੇ ਕੰਮ ਕਰਨਗੇ ਬਾਕੀ ਤੁਸੀਂ ਵੇਖ ਲਿਆ 28 ਸਾਲ ਹੋ ਗਏ ਆਪਣੇ ਆਮ ਪਾਰਟੀ ਬਣੀ ਨੂੰ ਇਹਨਾਂ ਦਾ ਵੇਖ ਲਿਆ ਵਾ ਕੀ ਆ ਕੋਈ ਵੀ ਕੰਮ ਇਹਨਾਂ ਪੂਰਾ ਕਰਕੇ ਨਹੀਂ ਦੱਸਿਆ ਦੂਜੀ ਗੱਲ ਆ ਬਹਾਨੇ ਇਹ ਮੈਨੂੰ ਦੱਸੋ ਆਂਦੇ ਪਈ 35000 45000 ਨੌਕਰੀ ਦਿੱਤੀ ਕੋਈ ਬਾਹ ਖੜੀ ਕਰਕੇ ਦੇ ਕਹਦੇ ਵੀ ਅਸੀਂ ਨੌਕਰੀ ਦਿੱਤੀ ਆ ਕੋਈ ਨੌਕਰੀ ਨਹੀਂ ਦਿੱਤੀ ਲਾਰੇ ਕੋਈ ਗਲੀ ਨਹੀਂ ਬਣਾਈ ਕੋਈ ਕੁਸ਼ਤੀ ਦਾ ਪੁਲਿਸ ਚ ਭਰਤੀਆਂ ਕਰ ਲਈ ਕੋਈ ਕੁਝ ਨਹੀਂ ਜਿਹੜੀ ਮੋਦੀ ਦੀ ਆਟਾ ਦਾਲ ਸਕੀਮ ਸੀ ਬਾਦਲ ਸਾਹਿਬ ਨੇ ਤੋਰੀ ਜੀ ਪਟਾ ਦਾਸ ਖੀਮ ਸ਼ਗਨ ਜੋ ਮਰਜੀ ਸੀ ਜੋ ਬਾਦਲ ਸਾਹਿਬ ਹੀ ਰਾਜ ਕਰਕੇ ਨੇ ਬਹੁਤ ਵਧੀਆ ਕੀਤਾ ਨਾ ਬਾਕੀ ਜਿਹੜੀ ਝਾੜੂ ਪਾਰਟੀ ਆਈ ਆ ਇਹ 91 ਸੀਟਾਂ ਨਾਲ ਕਾਮਯਾਬ ਹੋਈ ਸੀ ਪਰ ਉਹ ਕੰਮ ਨਹੀਂ ਰਹਿ ਗਿਆ ਜਿਸ ਤਰ੍ਹਾਂ ਝਾੜੂ ਆਇਆ ਸੀ ਹਵਾ ਦੇ ਬੋਲੇ ਵਾਂਗ ਆਇਆ ਸੀ ਤੇ ਉਸ ਤਰ੍ਹਾਂ ਹੀ ਝਾੜੂ ਜਾਏਗਾ ਕਿਉਂਕਿ ਝੂਠੇ ਦੀ ਪਾਰਟੀ ਆ ਲਾਰੇ ਲਾਫੇ ਪਾਰਟੀ ਲਾਉਦੀ ਆ ਬਾਕੀ ਤੁਸੀਂ ਇਹਨਾਂ ਦਾ ਮੁੱਖ ਮੰਤਰੀ ਦੇਖ ਹੀ ਲਿਆ ਵਾ ਬਾਕੀ ਇਹਨਾਂ ਦੇ ਤੁਸੀਂ ਮੰਤਰੀ ਦੇਖ ਲਏ ਨੇ ਐਮ ਐਲ ਏ ਦੇਖ ਲਏ ਨੇ ਕਿਸੇ ਨੂੰ ਕੋਈ ਪਤਾ ਨਹੀਂਗਾ ਪੋਲਿਟਿਕਸ ਕੀ ਚੀਜ਼ ਹੁੰਦੀ ਆ ਕਿ ਕਿਸ ਤਰ੍ਹਾਂ ਪੋਲਿਟਿਕਸ ਕਰਨੀ ਆ ਸ਼ਰਾਬਾਂ ਵੀ ਛੱਡੀਆਂ ਕੋਈ ਕੰਮ ਨਹੀਂ ਕੀਤਾ ਜੀ ਜੋ ਕੁਛ ਕਾਲੀ ਦਲ ਦੇ ਰਾਜ ਦੇ ਵਿੱਚ ਹੋਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਚ ਹੋਇਆ ਉਹ ਜੀ ਸਰਕਾਰ ਕੋਈ ਬਣਾ ਸਕਦਾ ਤੇ ਨਾ ਹੀ ਬਣੇਗੀ ਕੰਮ ਇਸ ਵੇਲੇ ਵੀ ਸੁਖਬੀਰ ਜੀ ਪੂਰੇ ਛਾਏ ਹੋਏ ਨੇ ਗੁਰਪ੍ਰੀਤ ਰੰਧਾਵਾ ਜੀ ਵਿਕਰਮਜੀਤਿਆ ਜੀ ਅਨੀਲ ਜੋ ਅੱਛੀ ਬਾਕੀ ਜਿੰਨੇ ਵੀ ਜਨਤਾ ਵਾ ਪੂਰਾ ਸਾਥ ਦੇ ਰਹੀ ਆ ਹਮ ਹਮਾ ਕੇ ਅਸੀਂ ਜੋਸ਼ੀ ਜੀ ਨੂੰ ਜਿਤਾਣਾ ਵਾ ਤੇ ਕੈਮਰੋਥ ਆਪਣੇ ਸੰਸਦ ਦੇ ਵਿੱਚ ਵੇਚਣਾ ਸੰਸਦ ਦੇ ਵਿੱਚ ਆਵਾਜ਼ ਆਉਣਗੇ ਤੇ ਪੰਜਾਬ ਨੂੰ ਫਾਇਦਾ ਹੋਏਗਾ ਠੀਕ ਹੈ ਜੀ ਇਧਰ ਧਿਆਨ ਦਿਓ ਮੜਾ ਹਾਲਕੋਰ ਬਾਜਵਾ ਜੀ ਸੀਨੀਅਰ ਮੀਤ ਬਰਦਾਨ ਅਕਾਲੀ ਦਾ ਜੀ ਭਾਜੀ ਸਵੇਰੇ ਕਿੰਨੇ ਵਜੇ ਤੋਂ VOTING ਸਟਾਰਟ ਹੋਈ ਹੈ ਤੇ ਹੁਣ ਤੱਕ ਕਿੰਨੇ ਲੋਕ ਜਿਹੜੇ ਜਿਹੜੇ ਪੋਲ ਗੰਜੈਂਟ ਸੀਗੇ ਉਹਨਾਂ ਨੂੰ 5 ਵਜੇ ਬੁਲਾਇਆ ਗਿਆ ਸੀ 5 ਵਜੇ ਹਾਜ਼ਰ ਸੀਗੇ ਜਿਹੜੇ ਪੋਲ ਗੰਜੈਂਟ ਵਾਲੇ ਆ ਤੇ ਉਸ ਤੋਂ ਬਾਅਦ 7 ਵਜੇ ਆਪਣੀ VOTING ਦੀ ਸਟਾਰਟਿੰਗ ਹੋਈ ਹੈ ਕਿੰਨੇ ਵਜੇ 7 ਵਜੇ ਦਾ ਟਾਈਮ ਸੀਗਾ 7 ਵਜੇ VOTER ਆ ਗਏ ਸੀ ਹਾਂ ਜੀ ਆ ਗਏ ਸੀ ਜੈਂਟ ਚੰਦੇ ਕੋਲ ਜੀ 7 ਵਜੇ VOT ਜਿਹੜੀਆਂ ਇੰਨਾਂ ਨੇ ਮਸ਼ੀਨਾ ਚੈੱਕ ਕਰਵਾ ਕੇ ਜੋ ਵੀ ਆ ਫੀਲ ਕਰਤੀਆਂ ਸੀਗੀਆਂ ਗਰਮੀ ਕਾਫੀ ਆ ਤੇ ਵੋਟਰਾਂ ਦਾ ਕਿੰਨਾ ਦਾ ਰੁਝਾਵ ਹੋਤਾ ਨਹੀਂ ਜੀ ਵੋਟਰਾਂ ਦਾ ਤੇ ਬਹੁਤ ਉਤਸ਼ਾਹ ਆ ਵੋਟਾਂ ਵਾਲੇ ਜਿਹੜੇ ਆ ਰਹੇ ਆ ਗਰਮੀ ਆ ਚਾਹੇ ਜੋ ਵੀ ਆ ਵੋਟਰ ਨਹੀਂ ਬੈਠੇ ਵੋਟਾਂ ਪਾ ਰਹੇ ਆ ਤੇ ਵੋਟਾਂ ਇਹਨਾਂ ਨੂੰ ਅਪੀਲ ਵੀ ਕੀਤੀ ਗਈ ਆ ਆਪਣੇ ਘਰਾਂ 'ਚ ਜਾ ਜਾ ਕੇ ਵੀ ਆਪਣੀ ਜਿਹੜੀ ਵੋਟ ਆ ਆਪਣੀ ਕੀਮਤੀ ਵੋਟ ਪਾ ਕੇ ਜੋਸੀ ਸਾਹਿਬ ਨੂੰ ਲੋਕ ਕਿੰਨਾ ਪਿਆਰ ਕਰ ਰਹੇ ਆ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨਾ ਪਿਆਰ ਕਰ ਰਹੇ ਆ ਬਹੁਤ ਪਿਆਰ ਕਰਦੇ ਆ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਜੋਸੀ ਸਾਹਿਬ ਜੋਸੀ ਸਾਹਿਬ ਦੇ ਕੰਮ ਬੋਲਦੇ ਆ ਤਾਂ ਕਰਕੇ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ ਜੀ ਲੱਗਦਾ ਹੈ ਕਿ ਐਮਪੀ ਦੀ ਇਲੈਕਸ਼ਨ ਜੋਸੀ ਸਾਹਿਬ ਜਿਹੜਾ ਵਡੀ ਲੀਸ ਦੇ ਨਾਲ ਚੱਲਣਾ ਬਿਲਕੁਲ ਜੀ ਜਿੱਤਣਗੇ ਵੱਡੀ ਲੀਟ ਨਾਲ ਜਿੱਤਣਗੇ ਪਹਿਲੇ ਨੰਬਰ ਤੇ ਹੋਣਗੇ ਲੇਛੇ ਰੰਦਾਵਾ ਨਹਿਰਜਨਾ ਕਾਉਂਸਲ ਪੰਜਾਬ ਸ਼੍ਰੋਮਣੀ ਅਕਾਲੀ ਦਲ ਬਾਦਲ ਵੇਖੋ ਜੀ ਜੋਤੀ ਸਾਹਿਬ ਨਾਲ ਦਾ ਬੜਾ ਜੋਰ ਆ ਜੋਤੀ ਸਾਹਿਬ ਨੇ ਲੋਕੀ ਤੇ ਲੋਮ ਪਿਆਰ ਕਰਦੇ ਆ ਜੋਤੀ ਸਾਹਿਬ ਨੇ ਜਿਹੜੇ ਵਕਾਫ ਤੇ ਕੰਮ ਕੀਤੇ ਨੇ ਜਿੱਦਾ ਗੰਦੇ ਨਾਲੇ ਦਾ ਕੰਮ ਕੀਤਾ ਟੱਕ ਦਿੱਤਾ ਉਹਨੂੰ ਲੱਖਾਂ ਲੋਕਾਂ ਨੂੰ ਜਿਹਦੀ ਉਹਦੀ ਰਾਤ ਮਿਲੀ ਆ ਇਹ ਕਰਕੇ ਜਿਹੜਾ ਜੋਤੀ ਸਾਹਿਬ ਨੂੰ ਜਿਹੜੀ ਲੋਕੀ ਵਕਾਸ਼ਪੁਰ ਫੁਰਸਾ ਆ ਕੇ ਜਿਹੜਾ ਲੋਕੀ ਮੰਨਦੇ ਆ ਤੇ ਬਾਕੀ ਜੋਤੀ ਸਾਹਿਬ ਨੇ ਵੈਸੇ ਵੀ ਵਧੀਆ ਨੇ ਚੋਜਵਾਣੇ ਦੋ ਐਕਰੀ ਐਮਐਲਏ ਰਹੇ ਨੇ ਐਕਰੀ ਕੈਬਨਿਟ ਮਨਿਸਟਰ ਰਹੇ ਨੇ ਤੇ ਉਹਨਾਂ ਦੀ ਜਿਹੜੀ ਆ ਉਹਨਾਂ ਦੇ ਪਿਛਲੇ ਜਿਹਦੇ ਵਿਕਾਸ ਦੇ ਕੰਮ ਹੈ ਕੰਮ ਬੋਲਦੇ ਉਹਨਾਂ ਦੇ ਉਹਨਾਂ ਕੋਈ ਐਡਾ ਵੀ ਬੰਦਾ ਜਾਂਦਾ ਉਹਨੂੰ ਜਿਹੜਾ ਉਹਨਾਂ ਦਾ ਜੀ ਜਾਣਦਾ ਜਿਹੜਾ ਉਹ ਕੰਮ ਕਰਦਾ ਬਾਕੀ ਸਰਕਾਰਾਂ ਦਾ ਕਿਸ ਤਰ੍ਹਾਂ ਦਾ ਲੱਗਦਾ ਹੈ ਕਿ ਜੋਸ਼ੀ ਸਾਹਿਬ ਉਹਨਾਂ ਤੇ ਭਾਰੀ ਪੈਣਗੇ ਅਸੀਂ ਵੇਖੋ ਜੀ ਮੁਕਾਬਲਾ ਇਹਦੀ ਜੇ ਗੱਲ ਕਰਦੇ ਆਂ ਤੇ ਮੁਕਾਬਲਾ ਜਿਹੜਾ ਬਾ ਤਕਰੀਬਨ ਜੋਸ਼ੀ ਸਾਹਿਬ ਦੇ ਹੋਲੇ ਦੇ ਵਿੱਚ ਮੈਨੂੰ ਲੱਗ ਰਿਹਾ ਜੋ ਲੱਗ ਰਿਹਾ ਤੇ ਬਾਕੀ ਤੇ ਸਾਰੇ ਜੋ ਸਮੁੰਦਰੀ ਸਮੰਦਰੀ ਐ ਤੇ ਸਮੁੰਦਰ ਚ ਡੁੱਬੇ ਪਏ ਆ ਤੇ ਜੇ ਇਹਨਾਂ ਦੀ ਗੱਲ ਕਰੇ ਝਾੜੂ ਵਾਲੇ ਝਾੜੂ ਹੀ ਖਿਲਰਿਆ ਪਿਆ ਇਸ ਟਾਈਮ ਤੇ ਜੋਤੀ ਸਾਹਿਬ ਜਿਹੜੇ ਆ ਬੜੇ ਮਾਰਜਨ ਨਾਲ ਜਿਹੜਾ ਜਿੱਤਣਗੇ ਅਸੀਂ ਤੇ ਪੂਰਾ ਤਨ ਦੇ ਹੀ ਨਾਲ ਜੋਰ ਲਾ ਕੇ ਇੱਕ ਇੱਕ ਵੋਟ ਜਿਹੜੀ ਘਰਾਂ ਚੋਂ ਕੱਢ ਗਏ ਮੇਨ ਵਾਰਡ ਨੰਬਰ 23 ਜਿਹੜੀ ਆ ਥੋੜੇ ਸਮੇਂ ਤੋਂ ਜਦੋਂ ਭੈਣ ਜੀ ਉਹਨਾਂ ਦਾ ਡਿਊਟੀ ਲੱਗੀ ਮੇਰੀ ਇਹਨਾਂ ਨਾਲ ਡੁੱਡੇ ਨਿਭਾ ਰਿਆ ਤੇ ਜੋ ਮੈਂ ਵੇਖਿਆ ਇਹਨਾਂ ਭੈਣਾਂ ਦਾ ਰਿਸਪੌਂਸ ਜੋ ਇਹਨਾਂ ਨੇ ਕੋਸ਼ਿਸ਼ ਕੀਤੀ ਆ ਪੂਰਾ ਜੋਰ ਮਾਰਿਆ ਸਾਰੇ ਵੀਰਾਂ ਨੇ ਨਾਲ-ਵਲ ਕੇ ਇਹਨਾਂ ਦੇ ਨਾਲ 30-40 ਮੁੰਡੇ ਨੇ ਇਹਨਾਂ ਨੇ ਸਾਰੇ